ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਜੇਲ੍ਹ ਦੇ ਵਿੱਚ ਬੈਠੇ ਫਸ ਗਏ ਕਸੂਤੇ। ਜੇਲ੍ਹ ਦੇ ਵਿੱਚ ਬੈਠਿਆਂ ਬਿਠਾਇਆਂ ਤੇ ਹੋ ਗਈ ਵੱਡੀ ਕਾਰਵਾਈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਕਿਹਾ ਸੀ ਉਹ ਕਰਕੇ ਵਿਖਾ ਦਿੱਤਾ। Bikram Majithia ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਹੋ ਸਕਦਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਬਾਹਰ ਆਉਣ Bikram Majithia, ਕਿਉਂਕਿ ਇਹ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਮੁੱਛ ਦਾ ਸਵਾਲ ਬਣ ਗਈ ਹੈ ਸਜ਼ਾ Bikram Majithia ਦੀ। ਹਾਲਾਂਕਿ Bikram Majithia ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ ਜ਼ਮਾਨਤ ਲੈਣ ਵਾਸਤੇ, ਕਦੇ ਸੈਸ਼ਨ ਕੋਰਟ ਦੇ ਵਿੱਚ, ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ। ਹੁਣ ਇਹਨਾਂ ਨੂੰ ਬੂਹਾ ਖੜਕਾਉਣਾ ਪਵੇਗਾ ਸੁਪਰੀਮ ਕੋਰਟ ਦਾ, ਕਿਉਂਕਿ ਜਿਸ ਤਰ੍ਹਾਂ ਵਕੀਲਾਂ ਵੱਲੋਂ ਦਲੀਲਾਂ, ਅਪੀਲਾਂ ਅਤੇ ਠੋਸ ਸਬੂਤ ਪੇਸ਼ ਕੀਤੇ ਜਾ ਰਹੇ ਨੇ, Bikram Majithia ਦਾ ਬਚਣਾ ਬੇਹੱਦ ਮੁਸ਼ਕਲ ਹੋ ਗਿਆ ਹੈ। ਹਾਲਾਂਕਿ ਵਾਰ-ਵਾਰ Bikram Majithia, ਉਸ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ, ਖਾਸ ਕਰਕੇ Bikram Majithia ਦੇ ਵਕੀਲ ਜਿਹੜੇ ਸੋਬਤੀ, ਦਮਨਵੀਰ ਸੋਬਤੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਅਤੇ Bikram Majithia ਦੇ ਵਕੀਲ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਵੱਲੋਂ ਵਾਰ-ਵਾਰ ਕਾਨਫਰੰਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਜਾ ਰਿਹਾ ਹੈ ਕਿ Bikram Majithia ਬੇਕਸੂਰ ਨੇ, ਨਿਰਦੋਸ਼ ਨੇ। ਇੱਕ ਤੋਂ ਬਾਅਦ ਹੋਰ ਪਰਚੇ ਵੀ ਹੋਣਗੇ। ਇੱਕ ਪਰਚਾ ਕੱਟ ਦਿੱਤਾ ਗਿਆ ਹੈ। ਬਾਰਾਂ ਵੱਡੇ ਮਸਲੇ ਨੇ ਜਿਨ੍ਹਾਂ ਉੱਤੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਕਾਰਵਾਈ ਕਰ ਰਹੇ ਨੇ। ਬਾਰਾਂ ਉਹਨਾਂ ਵੱਡਿਆਂ ਮਸਲਿਆਂ ਤੇ ਇੱਕ ਕੇਸ ਵੀ ਜੇਕਰ ਐਨ ਨਿਸ਼ਾਨੇ ਤੇ ਲੱਗ ਗਿਆ ਤਾਂ Bikram Majithia ਲੰਮਾ ਸਮਾਂ ਜੇਲ੍ਹ ਦੇ ਲਈ ਜਾਣਗੇ, ਲੰਮਾ ਸਮੇਂ ਦੇ ਲਈ ਉਹਨਾਂ ਨੂੰ ਜੇਲ੍ਹ ਹੋਵੇਗੀ। ਹਾਲਾਂਕਿ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਉਹਨਾਂ ਦੀ ਹੋਰ ਵੱਧ ਗਈ ਹੈ। ਤੀਜੀ ਵਾਰ ਫਿਰ ਨਿਆਂਇਕ ਹਿਰਾਸਤ ਵੱਧ ਗਈ ਹੈ। ਚੌਦਾਂ ਦਿਨ ਇੱਕ ਵਾਰ ਫਿਰ ਦੁਬਾਰਾ ਤੋਂ ਨਿਆਂਇਕ ਹਿਰਾਸਤ ਵਿੱਚ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਨਾ ਤਾਂ Bikram Majithia ਨੂੰ ਕੋਈ ਵੀਆਈਪੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਨਾ ਉਸ ਨੂੰ ਔਰੇਂਜ ਸ਼੍ਰੇਣੀ ਦੇ ਵਿੱਚ ਰੱਖਿਆ ਜਾ ਰਿਹਾ ਹੈ। ਜੋ ਕੁਝ ਆਮ ਕੈਦੀਆਂ ਨੂੰ ਮਿਲਦਾ ਹੈ ਉਹੀ ਆ ਛਕਦੇ ਨੇ Bikram Majithia. Bikram Majithia ਦੇ ਵਕੀਲਾਂ ਵੱਲੋਂ ਰੌਲਾ ਪਾਇਆ ਗਿਆ ਸੀ ਕਿ ਮੁੱਛਾਂ ਦਾ ਡਰ ਹੈ, ਪੱਟਾਂ ਤੇ ਮਾਰੀਆਂ ਥਾਪੀਆਂ ਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਡਰ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਫਿਰ ਸ਼ਬਦੀ ਹਮਲਾ ਕਰ ਦਿੱਤਾ ਹੈ। ਉਹ ਕਹਿੰਦੇ ਨੇ ਕਿ ਚੀਕਾਂ ਤੇ ਚਰੜ ਭੁੰਡੀਆਂ ਨਾਭੇ ਦੀ ਨਵੀਂ ਜੇਲ੍ਹ ਦੇ ਵਿੱਚ ਪੈ ਵੀ ਰਹੀਆਂ ਨੇ, ਉੱਡ ਵੀ ਰਹੀਆਂ ਨੇ Bikram Majithia ਦੀਆਂ। ਜਿਸ ਕਿਸੇ ਨੇ ਜਾ ਕੇ ਅਨੁਭਵ ਕਰਨਾ ਹੈ ਕਿ ਮਜੀਠੀਆ ਦੀਆਂ ਚੀਕਾਂ ਕਿਵੇਂ ਪੈਂਦੀਆਂ ਨੇ ਤੇ Bikram Majithia ਦੀਆਂ ਚਰੜ ਭੁੰਡੀਆਂ ਕਿਵੇਂ ਉੱਡਦੀਆਂ ਨੇ, ਉਹ ਜਾ ਕੇ Bikram Majithia ਨੂੰ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਦੇਖ ਲਵੇ, ਪਤਾ ਲੱਗ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਰ-ਵਾਰ ਇਸ ਗੱਲ ਉੱਤੇ ਦਬਾਅ ਦੇ ਰਹੇ ਨੇ ਕਿ ਅਸੀਂ ਪੱਕੇ ਹੱਥ ਪਾਏ ਨੇ Bikram Majithia ਨੂੰ। ਇੱਕ ਪਾਸੇ ਅਦਾਲਤ ਵੱਲੋਂ ਵੱਡਾ ਝਟਕਾ ਲੱਗਿਆ ਹੈ, ਚੌਦਾਂ ਦਿਨਾਂ ਦੀ ਫਿਰ ਦੁਬਾਰਾ ਤੋਂ ਨਿਆਂਇਕ ਹਿਰਾਸਤ ਵੱਧ ਗਈ ਹੈ Bikram Majithia ਦੀ, ਤੇ ਦੂਸਰੇ ਪਾਸੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਚਾਰ ਤਰੀਕ ਨੂੰ ਪੇਸ਼ੀ ਹੈ। ਉਸ ਤੋਂ ਬਾਅਦ ਪਤਾ ਲੱਗੇਗਾ ਕਿ Bikram Majithia ਨੂੰ ਜ਼ਮਾਨਤ ਮਿਲਦੀ ਹੈ ਜਾਂ ਨਹੀਂ ਮਿਲਦੀ। ਲੇਕਿਨ Bikram Majithia ਦੇ ਵਿਰੁੱਧ ਜਿਹੜੇ ਵਕੀਲ ਪੰਜਾਬ ਸਰਕਾਰ ਵੱਲੋਂ ਲੜ ਰਹੇ ਨੇ ਕੇਸ Bikram Majithia ਦਾ, ਉਹ ਕਹਿੰਦੇ ਨੇ ਕਿ ਸਾਡੇ ਕੋਲ ਦਲੀਲਾਂ ਵੀ ਨੇ, ਅਪੀਲਾਂ ਵੀ ਨੇ, ਠੋਸ ਸਬੂਤ ਵੀ ਨੇ। ਤੇ ਜੇਕਰ ਅਸੀਂ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਅਤੇ ਉਸ ਦੀ ਧਰਮ ਪਤਨੀ ਦੀ, ਇਸ ਕਰਕੇ ਮੁਲਾਕਾਤ ਨਹੀਂ ਕੀਤੀ ਜਾ ਰਹੀ ਸੁਖਬੀਰ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ Bikram Majithia ਦੇ ਨਾਲ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਕਿਸੇ ਸਮੇਂ ਜਿਹੜਾ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨਾ ਪੈ ਸਕਦਾ ਹੈ। ਇਸ ਡਰ ਦੇ ਤਹਿਤ Bikram Majithia ਨੂੰ ਮੁਲਾਕਾਤ Bikram Majithia ਦੇ ਨਾਲ ਮੁਲਾਕਾਤ ਨਹੀਂ ਕੀਤੀ ਜਾ ਰਹੀ ਸੁਖਬੀਰ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ। ਹਾਲਾਂਕਿ ਇਹ ਵੀ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰ ਮਾਮਲਾ, ਜਿਹੜਾ ਵੀ ਕੇਸ Bikram Majithia ਉੱਤੇ ਚਲਾਇਆ ਗਿਆ ਹੈ, ਜਿਹੜੇ ਕੇਸਾਂ ਦੀ ਇਨਵੈਸਟੀਗੇਸ਼ਨ ਹੋ ਰਹੀ ਹੈ, ਉਸ ਦੀ ਖੁਦ ਪੈਰਵਾਈ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਮੁੱਖ ਮੰਤਰੀ ਹੋਣ ਦੇ ਨਾਲ ਨਾਲ ਗ੍ਰਹਿ ਮੰਤਰਾਲਾ ਵੀ ਹੈ। ਇਸ ਕਰਕੇ ਜਿਹੜੇ ਪਾਸੇ ਵਾਗਾਂ ਮੋੜੀਆਂ ਜਾਂਦੀਆਂ ਨੇ ਵਿਜੀਲੈਂਸ ਦੀਆਂ, ਉਸ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੋੜ ਦਿੱਤੀਆਂ ਜਾਂਦੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ, ਅਸੀਂ ਸੁੱਕਾ ਨਹੀਂ ਜਾਣ ਦੇਣਾ, Bikram Majithia ਦੇ ਵਿਰੁੱਧ ਸਾਡੇ ਕੋਲ ਸਬੂਤ ਨੇ, ਅਸੀਂ ਤੱਥਾਂ ਦੇ ਆਧਾਰ ਤੇ ਗੱਲ ਕਰਦੇ ਹਾਂ, ਅਸੀਂ ਕਾਨੂੰਨੀ ਜੰਗ ਲੜਨਾ ਚਾਹੁੰਦੇ ਹਾਂ Bikram Majithia ਦੇ ਵਿਰੁੱਧ ਅਤੇ ਕਾਨੂੰਨੀ ਜੰਗ, ਸਾਨੂੰ ਵਿਸ਼ਵਾਸ ਹੈ ਕਿ ਕਾਨੂੰਨੀ ਜੰਗ ਦੇ ਵਿੱਚ ਵੱਡੀ ਸਜ਼ਾ, ਲੰਮਾ ਸਮਾਂ ਸਜ਼ਾ ਹੋਵੇਗੀ Bikram Majithia ਨੂੰ। ਧੰਨਵਾਦ।